ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਜਿਸ ਤਰ੍ਹਾਂ ਸਰਕਾਰ ਪੁਲਿਸ ਦੇ ਵੱਲੋਂ ਆਖਿਆ ਗਿਆ ਹੈ ਕਿ ਲੋਕ ਸਭਾ ਚੋਣਾਂ ਦੇ ਮਾਹੌਲ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚ ਜੇਕਰ ਕਿਤੇ ਸਫ਼ਰ ਕਰਦੇ ਹੋ ਤਾਂ ਕੋਲੇ ਜੇਕਰ ਪੰਜਾਹ ਹਜ਼ਾਰ ਤੋਂ ਵੱਧ ਰੱਖਦੇ ਹੋ ਤਾਂ ਇਸ ਤੇ ਤੁਹਾਨੂੰ ਸਬੂਤ ਦੇਣੇ ਪੈ ਸਕਦੇ ਨੇ। ਪਰ ਇਸ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਾਸੇ ਪੁਲਿਸ ਦੇ ਵੱਲੋਂ ਜਦੋਂ ਇੱਕ ਨਾਕਾਬੰਦੀ ਦੌਰਾਨ ਜਲੰਧਰ ਪੁਲਿਸ ਨੇ ਨਾਕਾਬੰਦੀ ਦੌਰਾਨ ਹੁਸ਼ਿਆਰਪੁਰ ਤੋਂ ਆ ਰਹੀ ਇੱਕ ਕਾਰ ਨੂੰ ਰੋਕਿਆ ਤਾਂ ਉਸ ਦੇ ਵਿੱਚ ਕਰੀਬ ਅੱਠ ਲੱਖ ਰੁਪਏ ਮਿਲੇ, ਜਿਸ ਤੋਂ ਬਾਅਦ ਜਦੋਂ ਵਿਅਕਤੀ ਤੋਂ ਪੁੱਛਿਆ ਗਿਆ ਕਿ ਇਹ ਪੈਸੇ ਕਿੱਥੋਂ ਆਏ ਤਾਂ ਉਸ ਤੋਂ ਬਾਅਦ ਤੁਸੀਂ ਵੀ ਸੁਣ ਲਵੋ ਕਿ ਅੱਗਿਓਂ ਕੀ ਜਵਾਬ ਸੁਣਨ ਨੂੰ ਮਿਲਿਆ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਅੱਜ ਕਿਹੜਾ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ ਸਰ, ਇਹ ਜਿਹੜੇ ਸਪੈਸ਼ਲ ਨਾਕੇ ਲੱਗੇ ਆ ਜੀ ਆਪਣੇ ਇਲੈਕਸ਼ਨ ਚੋਣ ਕਮਿਸ਼ਨ ਦੇ ਹੁਕਮਾਂ ਦੌਰਾਨ, ਉਹਦੇ ਸੰਬੰਧ 'ਚ ਜਾਣੀ ਕਿ ਚੈਕਿੰਗ ਕੀਤੀ ਸੀ।
ਜੀ।
ਸਵੇਰੇ ਇੱਕ ਗੱਡੀ ਰੋਕੀ ਆਪਣੇ, ਇਨਫੋਰਮੇਸ਼ਨ ਕੋਈ ਨਹੀਂ ਸੀ ਆਪਾਂ ਨੂੰ, ਵੈਸੇ ਸ਼ੱਕ ਦੇ ਆਧਾਰ 'ਤੇ ਰੋਕੀ ਜਦੋਂ,
ਬੀ ਜ਼ੀਰੋ ਛੇ।
ਜੀ।
ਅਤੇ ਉਹਨੂੰ ਉਹਨੂੰ ਰੋਕ ਕੇ ਸਾਈਡ 'ਤੇ ਰੋਕ ਕੇ ਉਹਨੂੰ ਡਿੱਗੀ ਖੁਲ੍ਹਾਈ ਗਈ ਅਤੇ ਬਾਅਦ ਵਿੱਚ ਉਹਦੇ ਕੋਲ ਬੈਗ ਸੀਗਾ ਇੱਕ, ਉਹਨੂੰ ਕਿਹਾ ਬੈਗ ਖੋਲ੍ਹਣ ਲਈ ਕਿਹਾ ਤਾਂ ਉਹ ਘਬਰਾ ਗਿਆ ਥੋੜ੍ਹਾ ਜਿਹਾ।
ਜੀ।
ਅਤੇ ਫਿਰ ਉਹਨੇ ਜਦੋਂ ਬੈਗ ਖੋਲ੍ਹਿਆ ਤਾਂ ਉਹਦੇ ਵਿੱਚ ਤਕਰੀਬਨ ਸਾਢੇ ਤਿੰਨ ਲੱਖ ਰੁਪਈਆ ਸੀ।
ਅੱਛਾ ਜੀ।
ਉਹ ਸਾਨੂੰ ਆਣ ਕੇ ਕਾਊਂਟਿੰਗ ਕਰਾਉਣ ਦਾ ਚੈੱਕ ਕਰਾਉਣ ਲੱਗ ਪਏ ਅਤੇ ਇੱਕ ਬੈਗ ਹੋਰ ਸੀਗਾ ਵਿੱਚ। ਉਹਨਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਹੋਰ ਕੈਸ਼ ਤਾਂ ਨਹੀਂ ਹੈਗਾ? ਉਹ ਕਹਿੰਦੇ ਨਹੀਂ, ਸਾਡੇ ਕੋਲ ਹੋਰ ਕੈਸ਼ ਨਹੀਂ, ਇਹ ਹੀ ਆ। ਜਦੋਂ ਗੱਡੀ ਦੇ ਵਿੱਚ ਦੁਬਾਰਾ ਬੈਗ ਲਿਆਂਦਾ ਗਿਆ, ਉਹਦੇ ਉਹਦੇ ਵਿੱਚ ਚਾਰ ਲੱਖ ਦੇ ਕਰੀਬ ਉਹਦੇ ਵਿੱਚ ਸੀ, ਚਾਰ ਲੱਖ ਚਾਲੀ ਹਜ਼ਾਰ।
ਅੱਛਾ। ਟੋਟਲ ਕਿੰਨਾ ਪੈਸਾ ਨਿਕਲਿਆ ਹੈਗਾ?
ਟੋਟਲ ਤਕਰੀਬਨ ਅੱਠ ਅੱਠ ਲੱਖ ਦੇ ਕਰੀਬ ਹੈ।
ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ, ਕਿਹੜੀ ਜਗ੍ਹਾ ਤੇ ਜਾਣਾ ਸੀ?
ਇਹ ਆਏ ਹੁਸ਼ਿਆਰਪੁਰ ਏਰੀਆ ਤੋਂ ਆਏ, ਤਲਵਾੜੇ ਤੋਂ ਜੀ।
ਅੱਛਾ ਜੀ।
ਉਹ ਕਹਿੰਦੇ ਅਸੀਂ ਪਤਾ ਨਹੀਂ ਵਪਾਰੀ ਹਾਂ ਅਤੇ ਬਾਕੀ ਕਲੀਅਰ ਨਹੀਂ ਕੀਤਾ ਉਹਨਾਂ ਨੇ, ਕੋਈ ਸਬੂਤ ਨਹੀਂ ਇਹਨੇ ਕੋਈ।
ਕੋਈ ਸਬੂਤ ਮਿਲੇ ਉਹਨਾਂ ਕੋਲ ਪੈਸੇ ਕੈਸ਼ ਦਾ ਕੋਈ ਸਬੂਤ ਦਿੱਤਾ ਹੋਵੇ?
ਉਹਨੂੰ ਪੁੱਛਿਆ ਵੀ ਕੋਈ ਬਿੱਲ ਹੈਗਾ ਜਾਂ ਦੱਸੋ ਵੀ ਕਿੱਥੋਂ ਕਢਾ ਕੇ ਲਏ ਆ, ਕੋਈ ਸਬੂਤ ਨਹੀਂ, ਕੋਈ ਕੁਛ ਨਹੀਂ।
ਕਿੱਦਾਂ ਇਲੈਕਸ਼ਨ ਕਮਿਸ਼ਨਰ ਦੀ ਹਦਾਇਤਾਂ ਹੈਗੀਆਂ ਪੰਜਾਹ ਹਜ਼ਾਰ ਤੋਂ ਉੱਪਰ ਜਾਣਾ ਤੇ ਕੋਈ ਸਬੂਤ ਉਹਨਾਂ ਦੇ ਕੋਲ ਹੋਣੇ ਚਾਹੀਦੇ, ਕਿਆ ਉਹਨਾਂ ਕੋਲ ਨਿਕਲਿਆ?
ਨਹੀਂ, ਬਿਲਕੁਲ ਨਹੀਂ ਨਿਕਲਿਆ। ਉਹਨੇ ਦੱਸਿਆ ਕਰਕੇ ਵੀ ਤੁਹਾਡੇ ਕੋਲ ਸਬੂਤ ਹੈਗਾ ਦਿਖਾ ਦਿਓ, ਉਹ ਕਹਿੰਦਾ ਨਹੀਂ, ਸਾਡੇ ਕੋਲ ਨਹੀਂ ਹੈ।
ਜੀ। ਤੇ ਹੁਣ ਕੈਸ਼ ਦਾ ਤੁਹਾਡੇ ਵੱਲੋਂ?
ਇਹ ਆਪਣੇ ਸੀਨੀਅਰ ਅਫਸਰਾਂ ਦੇ ਹੁਕਮਾਂ 'ਚ ਲਿਆਣ ਕੇ ਨਾ ਕਰਕੇ ਉੱਥੇ ਇੱਕ ਨੰਬਰ ਥਾਣੇ ਭੇਜ ਦਿੱਤਾ ਗਿਆ ਜੀ।
ਜੀ।
ਜਿਹੜੀ ਐਸ ਐਸ ਟੀ ਟੀਮ ਆ ਉਹਨਾਂ ਦੇ ਹਵਾਲੇ ਕਰਕੇ ਜਿਹੜੀ ਬਣਦੀ ਕਾਰਵਾਈ ਉਹਨਾਂ 'ਤੇ ਹੋਊਗੀ।
ਟੋਟਲ ਪਤਾ ਲੱਗਿਆ ਕਿੰਨਾ ਕੈਸ਼ ਹੈ?
ਤਕਰੀਬਨ ਅੱਠ ਲੱਖ ਦੇ ਕਰੀਬ ਸੀ, ਬਾਕੀ ਥੋੜ੍ਹਾ ਬਹੁਤਾ ਹੋਰ ਵੀ ਸਾਢੇ ਸੱਤ ਹਜ਼ਾਰ ਰੁਪਇਆ ਹੋਰ ਵੀ ਸੀ।
ਆ, ਸਰਕਾਰੀ ਇਮਾਰਤਾਂ ਆ, ਲੱਗੇ ਹੋਏ ਆ, ਜਿਹੜੇ ਇਲੈਕਸ਼ਨ ਦੇ ਕੈਂਡੀਡੇਟ ਖੜੇ ਹੁੰਦੇ ਆ, ਜਿਹੜੇ ਆ ਆਰਐਸਐਸ ਦੇ ਜਿਹੜੇ ਆ।
ਸਿੱਧੀ ਮਾਰਾ ਯਾਰ, ਕੋਈ ਗੱਲ ਨਹੀਂ, ਸਿੱਧੇ ਕਰ ਦੋ। ਇਹ ਕੈਸ਼
ਆਜੋ ਸਰ।
ਬਾਕੀ ਵੀ ਇਹਨਾਂ ਨੂੰ ਬੁਲਾ ਲਓ ਜਿਹੜੇ ਬਾਕੀ ਬੰਦੇ ਉਹਨਾਂ ਦੇ ਆ ਜੀ।
ਭਾਈ ਭਾਈ
ਇੱਧਰ ਆਓ ਸਾਰੇ, ਆਓ ਸਾਰੇ ਆਜੋ। ਤੁਹਾਡਾ ਕੀ ਨਾਮ ਹੈਗਾ? ਕਿੱਥੋਂ ਦੀ ਹੈਗੇ ਹੋ?
ਦਾਤਾਰਪੁਰ ਤਲਵਾੜਾ।
ਪਿਤਾ ਦਾ ਨਾਮ ਕੀ ਹੈਗਾ?
ਪਰਸ਼ੋਤਮ ਲਾਲ।
ਐਡਰੈਸ?
ਦਾਤਾਰਪੁਰ ਰਕੜੀ।
ਹਾਂਜੀ,
ਦਾਤਾਰਪੁਰ ਰਕੜੀ।
ਤੁਹਾਡਾ ਕੀ ਨਾਮ ਹੋਗਾ? ਹਾਂਜੀ,
ਪਿੰਦਰ ਪਿੰਦਰ ਸਾਨੂੰ ਹਾਂਜੀ ਕਿੱਥੋਂ ਦੀ ਹੈਗੇ ਹੋ?
ਪਾਲ ਪਾਲ
ਹਾਂਜੀ, ਇਹ ਕਿੱਥੇ ਪੈਂਦਾ? ਬਾਹਰੋਂ ਆਏ ਤਲਵਾੜੇ? ਤੁਹਾਡਾ ਪਿੰਡ ਕਿੱਥੇ ਪੈਂਦਾ ਹੈਗਾ?
ਦਤਾਰਪੁਰ।
ਇਹ ਵਾਲਾ ਕਰਤਾਰਪੁਰ?
ਦਤਾਰਪੁਰ, ਦਤਾਰਪੁਰ।
ਦਤਾਰਪੁਰ।
ਇਹ ਕਿੱਧਰ ਹੈਗਾ?
ਦਤਾਰ।
ਇਹ ਵੀ ਤਲਵਾੜੇ ਦੇ ਨਾਲ ਹੀ ਹੈ।
ਜਾਣਾ ਕਿੱਥੇ ਤੁਸੀਂ?
ਤੁਸੀਂ ਤਲਵਾੜੇ ਤੋਂ ਆਏ।
ਮੰਡੀ ਜਾਣਾ।
ਤੁਹਾਡਾ ਕੀ ਨਾਮ ਹੈ?
ਆਪਾਂ ਨੂੰ ਪੁੱਛਣਾ।
ਹਾਂਜੀ, ਤੇ ਕੈਸ਼ ਕਾਊਂਟ ਕਰ ਲਿਆ ਇਹਨਾਂ ਨੇ?
ਕਾਊਂਟ
ਕਿੰਨੇ ਆ ਜੀ? ਸਾਢੇ
ਕਿੰਨੇ
ਕਰੋ, ਕਾਊਂਟ।
ਤਿੰਨ,
ਗਿਣ, ਇਹਨੂੰ ਗਿਣੋ ਨੋਟ ਨੂੰ।
ਸਾਢੇ ਤਿੰਨ ਹੈ ਜੀ।
ਹਾਂਜੀ, ਗਿਣੋ, ਲਗਾਤਾਰ ਗਿਣਿਓ ਨਾ, ਇਹ ਕੋਈ ਗਿਣਾਓ।
ਖਰਚੇ ਦੇ ਨੇ
ਆ ਗਣ ਯਾਰ ਗੱਲ
ਗਿਣ ਭਾਜੀ ਗਿਣ।
ਕਿੰਨੇ ਕੁ?
ਇਹ ਗਿਣ ਲਓ ਨਾ, ਆਪਾਂ ਨੋਟ ਕੇ ਲਿਖ ਲੈਣੇ ਆਪਾਂ।
ਮਾੜਾ ਗਿਣ ਲੈ ਗੱਲ ਗੱਲ
ਗਿਣ ਲਓ ਪਹਿਲਾਂ,
ਪਹਿਲਾਂ ਗਿਣ ਕੇ ਦੱਸ ਦਿਓ।
ਆ ਗਣ ਕੇ ਇੱਧਰ ਰੱਖੀ ਜਾ,
ਆ ਗਿਣ ਕੇ ਦੱਸ ਦਿਓ ਹਨਾ।
ਫੋਨ
ਤੈਨੂੰ ਬਾਅਦ ਚ ਕਰ ਲਈ
ਫੋਨ
ਬਾਅਦ ਸੁਣ ਲਿਓ।
ਯਾਰ।
ਬਾਹਰ ਨਹੀਂ ਕਰੀ।
ਆਇਆ ਫੋਨ ਬਾਅਦ ਸੁਣ ਲਈ ਯਾਰ।
ਹੈਲੋ ਕਰ।
ਕੀ ਨਾਮ ਉਹਦਾ? ਕਪਿਲ।
ਉਸਤਾਦ ਜੀ ਆ ਜਾਓ।
ਫੋਨ ਬੰਦ ਕਰ ਦੇ ਯਾਰ, ਬੰਦ ਕਰ ਦੇ ਫੋਨ।
ਫੋਨ ਆਪਣਾ
ਦੋ ਮਿੰਟ ਬੰਦ ਕਰ ਲਓ, ਇਹਨੂੰ ਗਿਣ ਲਓ ਪਹਿਲਾਂ, ਕੈਸ਼ ਕਿੰਨਾ ਹੈਗਾ, ਕਿੰਨਾ ਹੈਗਾ ਨਾ।
ਤੁਸੀਂ ਵੀ ਆ ਜਾਓ ਜੀ ਨਾਲ, ਨਾਲ ਹੀ ਹੈ ਨਾ ਇਹਨਾਂ ਦੇ। ਹਾਂਜੀ, ਇਹ ਬਣਾ ਸਾਰੀ ਬਣਾਈ ਪੂਰੀ ਵੀਡੀਓ।
ਕੀ ਨਾਮ
ਇਹਦਾ ਕਪਿਲ ਨਾਮ ਹੈ, ਤੁਹਾਨੂੰ ਪੁਰਸ਼ੋਤਮ ਲਾਲ। ਨਹੀਂ ਕਰਦੇ ਗੱਲ,
ਨਹੀਂ ਨਾ, ਬੰਦ ਕਰ ਦੇ ਫੋਨ ਯਾਰ।
ਬੰਦ ਕਰ ਦੇ ਯਾਰ, ਸਾਡੇ ਹੱਥ ਹੀ ਨਹੀਂ ਹੈਗਾ।
ਕਪਲ ਸਥਾਨੋਂ ਵੀ ਰਵਿੰਦਰ ਵੈਲ।
ਪੁਰਸ਼ੋਤਮ ਲਾਲ।
ਇੱਥੇ ਹੀ ਆ ਭਾਜੀ। ਆਕਾਸ਼ ਦਾ ਫੋਨ ਆਇਆ ਓਏ,
ਕਿਹੜਾ ਪਿੰਡ ਹੈ?
ਪਿੰਡ ਦਾਤਰਪੁਰ ਕਹਿ ਰਿਹਾ,
ਆਕਾਸ਼ ਦਾ ਫੋਨ ਆਇਆ।
ਅੜਤਾਲੀ ਨੌ ਹਜ਼ਾਰ।
ਕਿਹੜਾ ਜੀ?
ਆਕਾਸ਼ ਦਾ।
ਦਾਤਰਪੁਰ ਕਹਿ ਰਿਹਾ, ਤਲਵਾਰੇ ਦਾ ਹੈ।
ਹਾਂ, ਇਹਦੇ ਚੋਂ ਹੀ ਖਰਚੇ।
ਛੋਟੇ ਵੀਰ, ਪਿੰਡ ਕਿਹੜਾ? ਦਾਤਰਪੁਰ।
ਦਤਾਰਪੁਰ।
ਇਹ ਇਕਤਾਲੀ ਹੈ,
ਹਾਂਜੀ।
ਕਿੰਨੇ ਨੋਟ ਹੈਗੇ ਆ?
ਆਪਣਾ ਆਧਾਰ ਕਾਰਡ ਦੇ ਯਾਰ। ਗਿਣੋ ਆ ਵੀ।
ਆਧਾਰ ਕਾਰਡ ਨਹੀਂ ਹੋਣਾ।
ਆਧਾਰ ਕਾਰਡ ਹੈਗਾ?
ਇਹ ਇਕਤਾਲੀ ਤੋਂ ਬਿਆਸੀ ਨੋਟ ਹੈ।
ਆਧਾਰ ਕਾਰਡ ਵੀ ਨਹੀਂ।
ਹਾਂਜੀ, ਕੋਈ ਪੰਜ ਸੌ ਨੋਟ ਨਾ।
ਇਹ ਬਿਆਸੀ ਹੋ ਗਏ ਨਾ ਨੋਟ ਵਿੱਚ,
ਬਾਕੀ ਵੀ ਗਿਣੋ।
ਹਾਂਜੀ।
ਬਿਆਸੀ,
ਬਾਕੀ
ਆ ਬਾਕੀ ਵੀ ਗਿਣੋ ਕੱਲੇ ਕੱਲੇ ਕਰਕੇ।
ਬਾਕੀ ਗਿਣੋ ਜੀ।
ਬਾਕੀ ਵੀ ਗਿਣ ਲਓ।
ਦਾਤਰਪੁਰ ਜ਼ਿਲ੍ਹਾ ਕਿਹੜਾ ਛੋਟੇ?
ਦਸ ਤਲਵਾੜਾ।
ਨਹੀਂ, ਡਿਸਟ੍ਰਿਕਟ ਹੁਸ਼ਿਆਰਪੁਰ ਤਲਵਾੜੇ ਦੇ ਕੋਲ ਹੈ।
ਹਾਂਜੀ।
ਇਹ ਨੀਅਰ ਤਲਵਾੜਾ। ਕਿਹੜਾ ਰੋਡ
ਗਿਣੀ ਜਾ, ਗਿਣੀ ਜਾ,
ਵੀਰ ਮੇਰੇ ਆ,
ਪੈਂਦਾ ਇਹ?
ਜਲਦੀ ਜਲਦੀ ਗਿਣ, ਜਲਦੀ ਜਲਦੀ ਗਿਣਤੀ ਕਰੀ ਜਾ ਜਲਦੀ।
ਛੇਤੀ ਕਰ।
ਚਲੋ ਜਲਦੀ ਗਿਣਤੀ ਕਰ ਲਓ,
ਜਲਦੀ ਜਲਦੀ ਗਿਣਤੀ ਕਰੀ ਆ, ਉਹ ਤੇਰੀ ਪੂਰੀ ਹੋਣੀ ਹੈਗੀ ਆ
ਗਿਣਤੀ ਮਾਰੋ ਗਿਣ।
ਇਹ ਪੂਰੇ ਹੀ ਹੈ।
ਇਹਦੇ ਵਿੱਚੋਂ ਖਰਚੇ ਨਾ।
ਤੂੰ।
ਇਹ ਚੋਂ ਨੌ ਹਜ਼ਾਰ ਛੱਡਿਆ।
ਹਾਂ, ਗੱਡੀ ਵੀ ਨੰਬਰ ਵੀ ਲਿਖਾ। ਤੂੰ ਕਹਿ ਗਿਣ ਕੇ ਰੱਖੀ ਆ ਸਾਈਡ ਦੇ ਉੱਤੇ ਬਸ। ਉਹਦੀ ਗੱਡੀ ਹੋਰ ਵੀ ਚੈੱਕ ਕਰਾ ਦੀ ਪੂਰੀ।
ਉਹ ਵੀ ਕਰ ਲੈਣੇ। ਉਹ ਵੀ ਕਰ।
ਲੈ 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 ਫੋਟੋ ਲੈ ਲਈ। ਕਿੰਨੇ ਹੋ ਗਏ ਆ? ਕਿੰਨੇ ਗਏ ਆ?
ਇਹ ਪੰਜਾਹ ਹਜ਼ਾਰ ਹੋ ਗਏ।
ਉਹ ਉਹ ਕਿੰਨੇ ਨੋਟ ਸੀ ਉੱਪਰਲੇ?
ਇਹ ਸੱਠ, ਇਹ ਨੌ,
ਇਹ ਸੱਠ ਹੈਗੇ ਆ। ਇਹ
ਸੱਠ ਤੇ ਸੌ, ਦੋ ਸੌ ਦੇ।
ਇਹ ਸੌ,
ਚੱਲ ਤੂੰ ਤਿੰਨ ਗਿਣ ਲਈਆਂ ਨਾ, ਅਗਲੇ ਗਿਣ।
ਯਾਰ
ਟੀਮ ਕਿਹੜੀ
ਟੀਮ
S S D team?
F S D F S.
S S.
ਚਾਰ ਹਜ਼ਾਰ ਹੋ ਗਏ ਸਾਰੇ।
ਉਹ ਵਿੱਚ ਨੋਟ ਕਰਦੇ ਸੀਗੇ ਜਦੋਂ ਮੈਂ।
ਚਾਰ ਹਜ਼ਾਰ ਰੁਪਇਆ ਹੋ ਗਿਆ। ਕਿੰਨੇ ਨੋਟ ਹੈਗੇ ਆ? ਇਹ ਪੂਰੇ ਗਿਣ ਲਾ।
ਇਹ ਪੰਜਾਹ ਹਜ਼ਾਰ ਹੋ ਗਿਆ।
ਘੱਟ ਗਏ ਸਾਡੇ ਘੱਟ।
ਪੰਜਾਹ ਹਜ਼ਾਰ। ਇਹ ਸਾਢੇ ਤਿੰਨ ਹਜ਼ਾਰ। ਤਲਵਾੜੇ ਦਾ।